ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਜੀ ਸਾਰੇ ਵੀਰਾਂ ਦੇ, ਠੀਕ ਠਾਕ ਹੋ ਸਾਰੇ? ਅੱਜ ਬਾਈ ਜੀ ਆਪਾਂ ਆਲੂ ਲਵਾਈ ਕਰਤੀ ਸ਼ੁਰੂ ਪਹਿਲੇ ਦਿਨ, ਪਰਮਾਤਮਾ ਦਾ ਨਾਮ ਲੈ ਕੇ। ਅੱਜ ਆਪਾਂ ਪਹਿਲੇ ਦਿਨ ਸਟਾਰਟ ਕਰਦਾ ਕੰਮ। ਅੱਜ ਤਿੰਨ ਚਾਰ ਕਿੱਲੇ ਲਾਉਣੇ ਸੀਗੇ ਕਿਸੇ ਦੇ, ਅੱਜ ਆਏ ਹੋਏ ਆ ਲਾਉਣ। ਕੰਮ ਚੱਲਣ ਦਿਆ ਜੀ ਲਵਾਈ ਦਾ, ਪੂਰਾ ਵਧੀਆ ਕੰਮ ਚੱਲ ਪਿਆ ਜੀ, ਪੂਰਾ ਵਧੀਆ ਕੰਮ ਚੱਲਦਾ ਬਾਈ ਜੀ। ਪਹਿਲਾ ਦਿਨ ਸੀਗਾ, ਪ੍ਰਸ਼ਾਦ ਵੰਡ ਕੇ ਪਰਮਾਤਮਾ ਦਾ ਨਾਮ ਲੈ ਕੇ ਤੇ ਆਪਾਂ ਕੰਮ ਸ਼ੁਰੂ ਕਰਤਾ ਅੱਜ ਜੀ। ਹੁਣ ਚੱਲੀ ਜਾਊਗਾ ਜੀ ਰੋਜ਼ ਕੰਮ। ਹੁਣ ਇਹ ਪੈਲੀ ਵਿਹਲੀ ਸੀਗੀ, ਮੱਕੀ ਸੀਗੀ ਜੀ ਇੱਥੇ, ਤੇ ਮੱਕੀ ਵਾਲਾ ਖੱਤਾ ਸੀਗਾ ਜੀ। ਟਰਾਲੀ ਕਿੰਨੀ ਕੁ ਦੂਰ ਆ ਹੁਣ? ਕਿੰਨੇ ਕਾ ਟੱਕਰ ਵੇ? ਸਹੀ ਆ ਥੱਲੇ, ਹੋਰ ਤਾਂ ਨਹੀਂ ਕਰਨਾ ਪੈਣਾ? ਤਾਂ ਖਾਲੀ ਤਾਂ ਨਹੀਂ ਨਾ ਹੁੰਦਾ? ਬਸ ਸਹੀ ਆ ਫਿਰ। ਹਾਂਜੀ ਦਾ ਵਾੜੀ ਮੜਿਆ ਹੈਗੀ ਆ ਨਾ ਖਾਦ ਖੂਦ। ਇੱਧਰੋਂ ਜਾਂਦੇ, ਉਧਰੋਂ ਪੂਰੀ ਇੱਥੋਂ ਤੱਕ ਆਉਣ ਤੱਕ ਬਣਾਈ ਚੱਲ।
ਉਹਦੇ ਤਾਂ
ਉਧਰੋਂ ਮੁੜ ਕੇ ਉਧਰ ਇਧਰ ਬਣਾਈ ਚੱਲ। ਇੱਥੇ ਖੜਾ ਰਹੀਂ, ਉਹਦਾ ਜ਼ੂਮ ਕਰਨਾ ਪਤਾ ਨਾ ਕਿੱਦਾਂ ਕਰਨਾ, ਜਦੋਂ ਦੂਰ ਜਾਂਦਾ ਬੰਦਾ ਜ਼ੂਮ ਕਰ ਲੈ।
ਖਾਲੂ ਕੁਲਫੀ ਓਏ, ਖਾਲੂ ਕੁਲਫੀ ਨਾ ਬੋਲੋ ਕਰੀਏ।
ਕਿੰਨਾ ਦੂਰ ਚਲ ਗਿਆ ਭਰਾਵਾ।
ਲਾਗੇ ਕਰ, ਲਾਗੇ ਕਰ, ਲਾਗੇ ਕਰ।
ਉਹ ਲਾਗੇ ਹੋਰ ਕਿੰਨਾ ਕਰਾਂ ਭਰਾਵਾ, ਹੁਣ ਨਹੀਂ ਆਉਂਦਾ ਲਾਗੇ ਨਾ।
ਨਹੀਂ ਹੁੰਦਾ।
ਵਾਈਬ੍ਰੇਟ ਹੁੰਦਾ ਸੀ ਲਾਉਂਦਾ ਜ਼ਿਆਦਾ ਵੀ ਨਹੀਂ ਹੁੰਦਾ।
ਵਾਹ ਵੇ ਟੋਕਰੋ ਯਹਾਂ।
ਓਏ ਆਉਣਾ ਹੀ ਆ ਆਵਾਜ਼ ਤੇ।
ਮੈਂ ਤਾਂ ਦੀ ਮੰਨ ਦੇ ਟਰੈਕ ਤੇ ਦੀ ਨਹੀਂ ਤੇ।
ਲੋ ਬਾਈ ਜੀ ਖਾਦ ਪਾਉਣ ਲੱਗੇ ਆ। ਇੱਧਰ ਹੀ ਕਰ ਲਾ ਪਹਿਲਾਂ ਫੁੱਲ, ਇੱਧਰ ਹੀ ਕਰ ਲਾ। ਅੱਜ ਵੀਰ ਜੀ ਗਰਮੀ ਬਹੁਤ ਜ਼ਿਆਦੀ ਆ, ਮੌਸਮ ਸਹੀ ਨਹੀਂਗਾ, ਬਹੁਤ ਗਰਮੀ ਆ। ਇੰਨਾ ਦਿਨ ਵਟਮਾਣਾ ਅੱਜ ਗੱਲ ਹੀ ਛੱਡ ਦੋ ਜੀ। ਐਨ ਉਧਰ ਪਾ ਲਾ, ਉਧਰ ਪਾ ਲਾ, ਇੱਥੇ ਇੱਥੇ ਪਾ ਦੇ, ਉੱਪਰ ਉੱਪਰ ਪਾ ਦੇ ਇੱਥੇ, ਉਹ ਉਧਰ ਪਾ ਲਈ ਹੋਰ ਬੋਰਾ, ਧਿਆਨ ਨਾਲ ਪਾ ਦੇ, ਪਾ ਦੇ, ਹਿਲਾ ਦੇ, ਹਿਲਾ ਦੇ, ਹਿਲਾ ਦੇ, ਚੱਲ। ਇਹ ਗੋਲੀ ਲਾਉਂਦੇ ਪਏ ਜੀ ਪਖਰਾਜ ਦੀ, ਪਖਰਾਜ ਦੀ। ਖੇਲਾਂ ਦੇਖ ਲਓ ਬਾਈ ਜੀ ਆਪਣੇ ਕਿੱਦਾਂ ਦੀਆਂ ਬਣਦੀਆਂ, ਦੇਖੋ ਐ ਪਲਸਤਰ ਹੋਣ ਦੀਆਂ ਕਿ ਨਹੀਂ, ਦੇਖੋ ਤੁਸੀਂ, ਬਹੁਤ ਵਧੀਆ ਖੇਲਾਂ ਬਣਦੀਆਂ ਜੀ। ਭੱਜਾ ਭੱਜਿਆ ਮੁੰਡਿਆ ਭੱਜਾ। ਆ ਇੱਕ ਨਵਾਂ ਬੰਦਾ ਭਰਤੀ ਕਰ ਲਿਆ ਜੀ ਆਪਾਂ ਆਪਣੀ ਟੀਮ 'ਚ ਐਤਕੀ। ਚੱਲ ਧਿਆਨ ਨਾਲ ਪਾਲਾ ਪਾਲਾ ਪੈ ਨਹੀਂ ਥੱਲੇ, ਖਾਲੀ ਜਾਲਾਂ ਦੇ ਥੱਲੇ, ਜਾਲਾਂ ਦੇ ਜਾਲਾਂ। ਇੱਧਰ ਨੂੰ ਪਾ, ਇੱਧਰ ਨੂੰ ਪਾ, ਹੌਲੀ ਹੌਲੀ ਹੌਲੀ। ਉਧਰ ਪਾ, ਕੂੰਜੇ 'ਚ ਪਾ, ਕੂੰਜੇ 'ਚ। ਚੱਲ ਚੱਲ, ਆ ਜਾ ਵੀ ਚੱਲੀਏ। ਬਹੁਤ ਵਟਮਾ ਦੇਣ ਸੰਜੀਤ ਅੱਜ।
ਹਾਂ, ਸਹੀ ਗੱਲ।
ਹੂੰ ਅੱਧ ਹੋਈ ਚੱਲਾ ਖੱਤੇ ਦਾ ਨਾ, ਐਸ ਟੈਂਕੀ ਨਾ ਹੋਣਾ ਅੱਧ ਤੇਰਾ।
ਦੇਖਵਾ ਖਾਦ ਨਹੀਂ ਕਮੇ ਦਿਆ ਕਰ ਖਾਦ।
ਵੀਰ ਹੁਣੀ ਕੋਕ ਲਿਆਏ ਬਾਈ ਜੀ, ਕਹਿੰਦੇ ਗਰਮੀ ਬਹੁਤ ਆ, ਕੋਕ ਪੀ ਲਓ, ਕੰਮ ਤਾਂ ਹੁੰਦੇ ਰਹਿਣੇ ਆ। ਆਹ ਟੱਕਰ ਨੂੰ ਸਾਢੇ ਤਿੰਨ ਬੋਰੇ ਹੋ ਗਏ ਖਾਦ ਦੇ, ਇਹਦੇ ਚ ਸਹੀ ਘਿਰ ਜਾਣੀ ਆ, ਸੱਤ ਬੋਰੇ ਘੇਰਨੇ ਆ। ਹੱਲੇ ਪਿਆ ਬਹੁਤ ਥਾਂ ਸਿਰੇ ਪਏ ਆ, ਸੱਤ ਬੋਰਾ ਪਾਉਣਾ। ਪਰਲੀ ਪਲੇਟ ਨੂੰ ਦੇਖੀ ਕੁਛ ਚੁੰਮੜਿਆ ਤੇ ਇਦਾਂ ਰਗੜ ਜਿਹਾ ਲੱਗਦਾ ਖੇਲ ਨੂੰ ਆ, ਤੇ ਪਲੇਟ ਨਹੀਂ ਕਰਦਾ। ਦੇਖੀ ਉਹ ਕੋੜਿਆ ਤੇ ਪੱਤੀ ਦੇ ਵਿੱਚ ਜਿਹੜਾ ਪੱਤੀ ਕੱਢਦਾ ਹੁੰਦਾ ਉਹਦੇ 'ਚ ਦੇਖ। ਚੱਲ ਚੱਲ ਪਿਆ ਫਾਲਾ ਕੈਮਰੇ ਅੱਗੇ ਨਾ ਹੁੰਦਾ ਵਿੱਚ।
ਕਿਉਂ ਨਾ ਦਾਦਾ ਆ ਵੀਰ ਜੀ ਦੇਖ ਲਓ, ਅੱਜ ਬੰਗਲਿਆਂ ਦੀ ਵੀ ਬਾਂ ਬਾਂ ਹੋਈ ਆ। ਮੂੰਹ ਅੱਡ ਅੱਡ ਸਾਹ ਲੈ ਆਂਦੇ ਅੱਜ। ਹੈ ਜ਼ੂਮ ਕਰਕੇ ਬਣਾਈ ਇਹਦਾ। ਉਹ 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 ਦੇ ਦੇਖ ਸੀ ਕਿੱਦਾਂ ਗੱਲਾਂ ਹੀ ਹਿਲਦੀਆਂ ਇਹਨਾਂ ਦੀਆਂ। ਓਏ ਹੋਏ ਹੋਏ, ਪੱਖਾ ਬੰਦ ਕਰਕੇ ਪਰ ਕਰਨ ਕੀ ਪੋਜੀਸ਼ਨ ਆ?
ਸਾਹ ਹੀ ਬੰਦ ਹੋ ਜਾਂਦਾ।
ਅਹ ਲੱਗਦਾ ਸਾਹ ਹੀ ਉਡਾਉਂਦਾ। ਹਿੱਲ ਗਏ ਵਿਚਾਰੇ ਬੰਗਲੇ ਵੀ ਅੱਜ। ਉਹ ਆਹੋ, ਤੇ ਬੈਲਟ ਵਿੱਚ ਵੀ ਆਲੂ ਹੋਣੇ ਆ। ਚਲੋ ਹਾਂ ਖੋਲ ਕੇ ਢੱਕਣ ਵਾਲਾ ਵੀ ਮੈਂ ਬਾਅਦ ਚੱਕਦਾ ਸੰਜੀਤ। ਉਹ ਸੰਜੀਤ, ਚਲੋ ਪਿੱਛੋਂ ਕੱਢ ਲੋ, ਮੈਂ ਫੇਰ ਚੱਕਦਾ, ਫੇਰ ਬੈਲਟ ਘੁੰਮ ਕੇ ਵੀ ਨਿਕਲ ਜਾਣਗੇ, ਬੈਲਟ ਵਿੱਚ ਹੋਣਗੇ। ਉਹ ਬਾਈ ਖਾਲੀ ਕਰਦੇ ਪਏ, ਕੰਮ ਨਿਬੜ ਗਿਆ ਆਪਣਾ। ਅੱਜ ਦਾ ਕੰਮ ਸਮਾਪਤ ਆ। ਨਿਕਲ ਕੇ ਪਿੱਛੇ ਕਿੱਲੀਆਂ ਧਿਆਨ ਨਾਲ ਪਾ ਦਿਓ।
ਉਹ ਪੈਨ ਕਿੱਥੇ ਰੱਖਿਆ ਹੋਵੇ?
ਉਹ ਬਰੀਕ ਪੈਨਾਂ ਨਾ ਗਵਾ ਲਿਓ, ਫੇਰ ਲੱਭਾਂਗੇ। ਹੈਂ, ਕੰਮ ਫਤਿਹ।
ਉਹ ਇੱਕ ਮਿੰਟ, ਮੈਂ ਚਾਚਾ ਦੂਜੀ ਤਰ੍ਹਾਂ ਆਪਣਾ ਗਾਣਾ ਜੌਂਡੀਅਰ ਵਾਲਾ ਲਾਉਣਾ ਸੀ ਸੱਚ।
ਕਿਹੜਾ ਕੰਮ ਬਾਈ ਜੀ ਫਤਿਹ ਹੋ ਗਿਆ, ਪਰ ਗਰਮੀ ਨੇ ਅੱਜ ਤਸੱਲੀਆਂ ਕਰਾਤੀਆਂ ਜੀ ਅੱਜ।
ਓ ਹੋ ਹੋ, ਗਾਣਾ ਜੌਂਡੀਅਰ ਵਾਲਾ।
ਇੰਨੀ ਗਰਮੀ ਤੇ ਮਈ ਅਪ੍ਰੈਲ ਮੈਂ ਕਹਿੰਦਾ ਉਦੋਂ ਨਹੀਂ, ਜੂਨ ਜੁਲਾਈ ਚ ਨਹੀਂ ਜਿੰਨੇ ਅੱਜ ਹੁਮਸ ਹੋਈ ਪਈ ਆ ਜੀ। ਬਹੁਤ ਬੁਰਾ ਹਾਲ ਕੀਤਾ ਪਿਆ ਅੱਜ।
ਆ ਪੱਖਾ ਬੰਦ ਕਰ ਦੋ ਮਿੰਟ, ਪੱਖੇ ਤੋਂ ਬਿਨਾਂ ਸਾਹ ਨਹੀਂ ਆਉਂਦਾ ਜੀ ਅੱਜ। ਆਹ ਹਾਲ ਆ। ਪਾ ਦੋ, ਪਾ ਦੋ ਕਾਕਾ, ਪਾ ਦੋ ਧਿਆਨ ਨਾਲ। ਮਈ ਅਪ੍ਰੈਲ ਮੈਂ ਕਹਿੰਦਾ ਉਦੋਂ ਨਹੀਂ, ਜੂਨ ਜੁਲਾਈ ਨਹੀਂ ਜਿੰਨੇ ਅੱਜ ਹੁਮਸ ਹੋਈ ਪਈ ਆ ਜੀ।